ਮੇਨ ਜਿਹੜਾ ਸਾਡਾ ਸਾਰਿਆਂ ਦਾ ਮਿਲ ਕੇ, ਇਕੱਲੀ ਪੁਲਿਸ ਵੀ ਕੁਝ ਨਹੀਂ ਕਰ ਸਕਦੀ, ਇਕੱਲੇ ਤੁਸੀਂ ਵੀ ਕੁਝ ਨਹੀਂ ਕਰ, ਰਲ ਮਿਲ ਕੇ ਸਾਰਿਆਂ ਦੇ ਸਹਿਯੋਗ ਨਾਲ ਹੀ ਹੈ। ਮੇਨ ਜਦੋਂ ਕਿਸੇ ਦਾ ਜਵਾਨ ਪੁੱਤ ਮਰਦਾ, ਰੱਬ ਹੀ ਰੋਂਦਾ ਤਾਂ ਆਪ ਮਰਦੇ ਨੇ ਕਿ ਇਸ ਚੀਜ਼ ਨੂੰ ਆਪਾਂ ਚਾਹੁੰਦੇ ਹਾਂ ਵੀ ਜੇ ਕੋਈ ਬੱਚਾ ਸਾਡਾ ਵਿਗੜਿਆ ਹੋਇਆ, ਉਹਨੂੰ ਆਪਾਂ ਸੁਧਾਰ ਸਕੀਏ। ਸਰਕਾਰ ਵੱਲੋਂ ਫ੍ਰੀ ਇਲਾਜ ਹੈਗਾ ਹਰ ਪਾਸਿਓਂ। ਤੁਹਾਨੂੰ ਸਿਰਫ ਸਾਨੂੰ ਫੋਨ ਕਰੋ, ਬੰਦਾ ਘਰੇ ਸਾਡਾ ਮੁਲਾਜ਼ਮ ਕੋਈ ਘਰੋਂ ਆ ਕੇ ਲੈ ਜਾਊਗਾ, ਡਾਕਟਰ ਦਾਖਲ ਕਰ ਦੂਗਾ, ਜੋ ਵੀ ਦਾਖਲ ਕਰਨ ਵਾਲਾ ਦਾਖਲ ਕਰ ਦੂਗਾ। ਜੇ ਕੋਈ ਟ੍ਰੀਟਮੈਂਟ ਹੈ ਤਾਂ ਸਰਕਾਰੀ ਦਵਾਈ ਦਵਾ ਕੇ ਵਾਪਸ ਘਰੇ ਛੱਡ ਦੂਗਾ। ਉਸ ਤੋਂ ਇਲਾਵਾ ਜੇ ਕੋਈ ਪਿੰਡ ਦਾ ਬੰਦਾ ਵੇਚਦਾ ਹੈਗਾ, ਤੁਸੀਂ ਪਿੰਡ ਤੌਰ ਤੇ ਵੀ ਕਰੋ, ਸਾਨੂੰ ਦੱਸੋ, ਅਸੀਂ ਆਪੇ ਤੋਂ ਇਲਾਜ ਕਰ ਲਾਂਗੇ। ਵੇਚਣ ਵਾਲੇ ਤੇ ਵੀ ਇਲਾਜ ਕਰ ਸਕਦੇ ਹਾਂ ਅਸੀਂ। ਅੱਜ ਕੱਲ੍ਹ ਤੁਸੀਂ ਦੇਖਦੇ ਹੋ, ਸਰਕਾਰ ਘਰ ਵੀ ਢਾਹ ਰਹੀ ਹੈ, ਸਭ ਕੁਝ ਕਰ ਰਹੀ ਹੈ, ਜਿਹੜਾ ਨਸ਼ੇ ਦਾ ਕਾਰੋਬਾਰ ਕਰ ਰਿਹਾ। ਰਲ ਮਿਲ ਕੇ ਆਪਾਂ ਨੂੰ ਸਾਰਿਆਂ ਨੂੰ ਹੁੰਗਾਰਾ ਭਰਨਾ ਪੈਣਾ ਇਸ ਚੀਜ਼ ਦਾ। ਇਕੱਲੀ ਪੁਲਿਸ ਤੁਹਾਨੂੰ ਮੈਂ ਕਹੂੰ, ਇਕੱਲਾ ਬੰਦਾ ਕੋਈ ਕੁਝ ਨਹੀਂ ਕਰ ਸਕਦਾ। ਇਸ ਕਰਕੇ ਤੁਹਾਡੇ ਕੋਲ ਫਰਿਆਦ ਲੈ ਕੇ ਆਏ ਆ। ਤੁਹਾਡੇ ਪਿੰਡ 'ਚ ਕੋਈ ਮਾੜਾ ਅਨਸਰ ਹੈਗਾ, ਮੇਰਾ ਨੰਬਰ ਲੈ ਲਓ, ਸਾਨੂੰ ਗੁਪਤ ਤੌਰ ਤੇ ਦੱਸ ਦਿਓ। ਕੋਈ ਮਤਲਬ ਕੋਈ ਨਹੀਂ ਵੀ ਕਿਸੇ ਕੋਲ ਕੰਨੋਂ ਕੰਨੀ ਕਿਸੇ ਗੱਲ 'ਚ ਜਾਊਗੀ, ਸੀਕ੍ਰੇਟ ਨੰਬਰ ਰੱਖਿਆ ਹੋਇਆ। ਜੇ ਕੋਈ ਤੁਹਾਡੇ ਪਿੰਡ ਪੀਂਦਾ ਹੈਗਾ, ਉਹਨੂੰ ਆਪਾਂ ਸੁਧਾਰ ਸਕਦੇ ਹਾਂ। ਨਸ਼ਾ ਅੱਜ ਹਰ ਤਰ੍ਹਾਂ ਦਾ ਨਸ਼ਾ ਮਾੜਾ ਆ। ਇਹ ਹੁਣ ਜਿਹੜੇ ਆ ਜਿਹੜੇ ਚਿੱਟੇ ਕੈਪਸੂਲ ਵਾਲਾ ਨਸ਼ਾ ਆ, ਤੁਹਾਡੇ ਪਿੰਡ ਦਾ ਕੋਈ RMP doctor ਵੇਚਦਾ ਆ, ਜਾਂ ਤੁਹਾਡੇ ਪਿੰਡ 'ਚ ਕੋਈ ਬਾਹਰੋਂ ਆ ਕੇ ਵੇਚਦਾ ਆ। ਵੈਸੇ ਤਾਂ ਸਰਪੰਚ ਸਾਹਿਬ ਨੇ ਚਾਰ ਚੁਫੇਰੇ ਕੈਮਰੇ ਲਵਾ ਰੱਖੇ ਆ, ਉੱਪਰ ਬੰਦਾ ਪਿੰਡ 'ਚ ਬਾਹਰ ਦਾਰੂ ਕੋਲ ਵੜਦਾ ਆ, ਪਰ ਜੇ ਕੋਈ ਪਿੰਡ ਦਾ ਹੀ ਹੈਗਾ, ਪਿੰਡ ਦੇ ਨੂੰ ਆਪਾਂ ਰਲ ਮਿਲ ਕੇ ਸੁਧਾਰ ਸਕੀਏ। ਸਾਡੀ ਇਹੀ ਫਰਿਆਦ ਹੈ ਵੀ ਸਾਡਾ ਤੁਸੀਂ ਸਾਥ ਦਿਓ। ਜਿਹੜਾ ਕੋਈ ਬੰਦਾ ਪਿੰਡ ਦੇ ਤਿੰਨ ਚਾਰ ਬੰਦੇ ਤੁਹਾਡੇ ਹੈਗੇ ਵੀ ਹੈ ਜਿਹੜੇ ਸਾਡੇ ਫੰਡ ਵਾਲੇ ਹੈਗੇ ਆ, ਉਹਨਾਂ ਮਗਰ ਵੀ ਅਸੀਂ ਲੱਗੇ ਹੋਏ ਆ। ਇੱਕ ਤਾਂ ਮੱਲ ਹੈਗਾ ਤੁਹਾਡੇ ਤੀਰਥ ਰਾਮ, ਕੀ ਨਾਮ ਮੁੰਡੇ ਦਾ ਉਹਦਾ, ਦੋ ਕੁ ਬੰਦੇ ਹੋਰ ਹੈਗੇ ਆ ਜਿਹੜੇ ਸਾਡੀ, ਜੇ ਕੋਈ ਤੁਹਾਡੇ ਪਿੰਡ ਕੋਈ ਕੈਪਸੂਲ ਵਾਲਾ ਹੈਗਾ ਤਾਂ ਦੂਜਾ ਤੀਜਾ ਕੋਈ ਹੈਗਾ ਜਿਹਦਾ ਅਸੀਂ ਇਲਾਜ ਕਰਾ ਸਕੀਏ, ਫ੍ਰੀ ਇਲਾਜ ਸਰਕਾਰ ਵੱਲੋਂ। ਕਿਸੇ ਨੂੰ ਡੀ ਐਡਿਕਸ਼ਨ ਸੈਂਟਰ ਦਾ ਭਰਤੀ ਕਰਾਉਣਾ, ਕਿਸੇ ਨੂੰ ਕਿਸੇ ਚੀਜ਼ ਲੋੜ ਹੈ, ਆਪਾਂ ਰਲ ਮਿਲ ਕੇ ਕੋਈ ਯੂਥ ਦੇ ਪਿੰਡ ਦੇ ਹੈਗੇ, ਕੋਈ ਸਮਾਨ, ਵਾਲੀਬਾਲ ਦਾ ਸਮਾਨ, ਕੋਈ ਪਿੰਡ ਹੋਰ ਚੀਜ਼ ਦਾ ਸਮਾਨ ਆਪਾਂ ਸਾਰਾ ਪ੍ਰੋਵਾਈਡ ਕਰਾ ਸਕਦੇ ਹਾਂ। ਸਰਕਾਰ ਦਾ ਇਸ ਪਾਸੇ ਹੈਗਾ ਵੀ 31 ਮਈ ਲਾਸਟ ਡੇਟ ਦਿੱਤੀ ਹੈ ਵੀ 31 ਮਈ ਤੋਂ ਬਾਅਦ ਇਕੱਲੇ ਇਕੱਲੇ ਪਿੰਡ ਦਾ ਸਰਵੇ ਹੋਣਾ ਆ। ਕਹਿਣ ਦਾ ਮਤਲਬ ਸਾਡੇ ਕੋਲ ਹੁਣ ਮਹੀਨਾ ਪਿਆ ਆ, ਜਿਹਦਾ ਆਪਾਂ ਸੁਧਾਰ ਕਰ ਸਕਾ ਰਲ ਮਿਲ ਕੇ ਕਰੀਏ।
ਤੁਹਾਡੇ ਸਹਿਯੋਗ ਨਾਲ ਸਭ ਕੁਝ ਹੋ ਸਕਦਾ, ਇਕੱਲਾ ਅਸੀਂ ਇਕੱਲੇ ਕੁਝ ਨਹੀਂ ਕਰ ਸਕਦੇ। ਸਾਨੂੰ ਕੋਈ ਇੰਟੀਮੇਸ਼ਨ ਆਏਗੀ, ਕਈ ਵਾਰੀ ਦੀਵੇ ਥੱਲੇ ਹਨੇਰਾ ਹੁੰਦਾ। ਕਹਿਣ ਦਾ ਮਤਲਬ ਸਾਡਾ ਕੋਈ ਮੁਲਾਜ਼ਮ ਦੀ ਮੈਲਾਫਾਈਡ ਹੈਗੀ, ਤੁਹਾਡੀ ਨੋਟਿਸ ਲਿਆਓ। ਸਾਡਾ ਕੋਈ ਮੁਲਾਜ਼ਮ ਨਸ਼ੇ ਦੇ ਕਾਰਨ ਪੈਸਾ ਮੰਗਦਾ ਆ ਜਾਂ ਕਈ ਵਾਰੀ ਹੁੰਦਾ ਪੁਰਾਣੇ ਮੁਲਾਜ਼ਮ ਇੱਕ ਜਗ੍ਹਾ ਲੱਗੇ ਹੁੰਦੇ, ਬੈਠੇ ਹੁੰਦੇ ਆ, ਤੇ ਉਹਨੂੰ ਆਪਾਂ ਉਹਦਾ ਵੀ ਇਲਾਜ ਕਰ ਸਕਦੇ ਹਾਂ। ਤੁਹਾਡੇ ਸਹਿਯੋਗ ਨਾਲ ਸਭ ਕੁਝ ਹੋ ਸਕਦਾ। ਤੇ ਤੁਹਾਡਾ ਜੋ ਹੈਗਾ ਮੈਨੂੰ ਦੱਸੋ, ਜਿਹੜਾ ਕੋਈ ਤੁਹਾਡੇ ਪਿੰਡ ਪੀਂਦਾ ਆ, ਆਂਢ ਗੁਆਂਢ ਚੋਂ ਪਤਾ ਕਰਕੇ ਨੰਬਰ ਮੇਰਾ ਲੈ ਲਓ, ਮੈਨੂੰ ਦੱਸ ਦਿਓ, ਸਰਪੰਚ ਸਾਹਿਬ ਨੂੰ ਦੱਸ ਦਿਓ, ਸਾਡੇ ਨਾਲ ਦੇ ਸਮੀਰ ਜੀ ਨੂੰ ਦੱਸ ਦਿਓ। ਟੋਲ ਫ੍ਰੀ ਨੰਬਰ ਹੈਗੇ ਸਾਡੇ, ਉਹਨਾਂ ਨੂੰ ਦੱਸ ਦਿਓ। ਸਿੱਧਾ ਤੁਸੀਂ ਸੀਐਮ ਸਾਹਿਬ ਦੇ ਨੰਬਰ ਹੈਗੇ, ਉਹ ਤੁਹਾਨੂੰ ਅਸੀਂ ਫਲੈਕਸੀਆਂ ਲਵਾ ਰਹੇ ਤੁਹਾਡੇ ਪਿੰਡ ਦੇ ਵਿੱਚ ਇੱਕ ਦੋ ਦਿਨ 'ਚ, ਤੇ ਤੁਸੀਂ ਉੱਤੇ ਸਿੱਧਾ ਹੀ ਕਾਲ ਵੀ ਕਰ ਸਕਦੇ। 112, ਅੱਗੇ ਪੁਲਿਸ ਦਾ ਨੰਬਰ ਹੁੰਦਾ ਸੀ 100 ਨੰਬਰ, ਹੁਣ ਹੈਗਾ 112 ਨੰਬਰ। ਪਹਿਲਾਂ 100 ਨੰਬਰ ਸੀ, ਹੁਣ 112 ਨੰਬਰ ਹੈ। ਤੁਸੀਂ ਕਹਿੰਦੇ 100 ਨੰਬਰ ਬੁਲਾਇਆ, ਲੱਗਦਾ ਨਹੀਂ, 112 ਲਾਓ, ਜਦੇ ਮਿੰਟੋ ਮਿੰਟੀ ਲੱਗ ਜਾਏਗਾ। ਉਹ ਤੋਂ ਇਲਾਵਾ ਜੇ ਕਿਸੇ ਨਾਲ ਅੱਜ ਕੱਲ੍ਹ ਫਰਾਡ ਬੜਾ ਹੋ ਰਿਹਾ, 1930 ਨੰਬਰ ਹੈ, ਸਿੱਧੇ ਕਾਲ ਕਰੋ। ਜੇ ਅੱਜ ਕਿਸੇ ਨਾਲ ਠੱਗੀ ਵੱਜ ਗਈ ਫੋਨ ਦੇ ਉੱਤੇ, ਤੁਹਾਡੇ ਕਿਸੇ ਨੇ ਪੈਸੇ ਕਢਾ ਲਏ ਆ, ਸਿੱਧਾ ਹੀ 1930 ਡਾਇਲ ਕਰੋ, ਜਦੇ ਤੁਹਾਡੀ ਕੰਪਲੇਂਟ ਜਿਹੜੀ ਦਰਜ ਹੋ ਜਾਏਗੀ, 2-3 ਦਿਨ, 4 ਦਿਨ ਚ ਵੱਧ ਤੋਂ ਵੱਧ ਹਫ਼ਤੇ ਪੈਸੇ ਤੁਹਾਡੇ ਵਾਪਸ ਆ ਜਾਂਦੇ। ਇਹਦਾ 48 ਘੰਟੇ ਦੇ ਵਿੱਚ ਵਿੱਚ ਆਪਾਂ ਕਰ ਸਕਦੇ ਹਾਂ। ਹੋਰ ਤੁਹਾਡਾ ਕਿਸੇ ਦਾ ਕੋਈ ਸਵਾਲ ਮੇਰੇ ਨਾਲ ਕਰ ਸਕਦਾ। ਸਾਡੇ ਸਹਿਯੋਗ ਲੋੜ ਹੈ ਤੁਹਾਡਾ ਖੜੇ, ਰਾਤ 2 ਵਜੇ ਫੋਨ ਕਰੋ, 2 ਵਜੇ ਪੁਲਿਸ ਆ ਜਾਏਗੀ।
ਕੋਈ ਬੰਦਾ ਨਸ਼ਾ ਛੱਡਣਾ ਚਾਹੁੰਦਾ ਤੇ ਉਹ ਸਰਕਾਰ ਇਸ ਵੇਲੇ ਫ੍ਰੀ ਦੇ ਵਿੱਚ ਉਹਦਾ ਇਲਾਜ ਕਰਾ ਕੇ ਦੇ ਰਹੀ ਹੈ। ਜੇਕਰ ਕੋਈ ਬੰਦਾ ਲਾਂਭਲਾ ਜਿਹਦਾ ਸਾਨੂੰ ਨਹੀਂ ਪਤਾ, ਤਕਰੀਬਨ ਸਾਨੂੰ ਪਤਾ ਹੀ ਆ ਸਾਰਿਆਂ ਦਾ, ਕਿਹੜਾ ਵੇਚਣ ਵਾਲਾ ਤੇ ਕਿਹੜਾ ਪੀਣ ਵਾਲਾ।
ਸਭ ਨੂੰ ਪਤਾ ਹੁੰਦਾ।
ਠੀਕ ਹੈ ਨਾ?
ਸਭ ਨੂੰ ਪਤਾ ਜੀ, ਗਵਰਨਮੈਂਟ।
ਮੇਰੀ ਗੱਲ ਤਾਂ ਸੁਣ ਲਓ ਪਹਿਲਾਂ, ਪਹਿਲਾਂ ਗੱਲ ਸੁਣ ਲਈਦੀ ਹੁੰਦੀ, ਫੇਰ ਬੋਲੀਦਾ ਹੁੰਦਾ। ਪੀਣ ਵਾਲਿਆਂ ਦਾ ਵੀ ਪਤਾ, ਵੇਚਣ ਵਾਲਿਆਂ ਦਾ ਵੀ ਪਤਾ। ਹਾਂ। ਠੀਕ ਆ। ਦੋ ਚਾਰ ਬੰਦੇ ਜਿਹੜੇ ਸੀਗੇ ਸ਼ਰਾਰਤੀ, ਉਹ ਅੰਦਰ ਜਾ ਚੁੱਕੇ ਆ। ਦੋ ਚਾਰ ਬੰਦੇ ਜਿਹੜੇ ਹੋਰ ਮੇਨ ਹੈਗੇ, ਜਿਹੜੇ ਵੇਚਣ ਵਾਲੇ ਆ, ਉਹ ਭੱਜੇ ਫਿਰਦੇ ਆ। ਸਾਡੀ ਪੂਰੀ ਉਹਨਾਂ ਦੇ ਉੱਤੇ ਨਿਗਾਹ ਆ। ਪਰ ਇਹ ਗੱਲ ਇਹ ਵੀ ਆ, ਅਸੀਂ ਜਦੋਂ ਵੀ ਕਿਤੇ ਕੋਈ ਗੱਲ ਕਰਦੇ ਆ, ਹਰ ਕੋਈ ਬੰਦਾ ਆਪਣੇ ਬੱਚੇ ਦੀ ਸਪੋਰਟ ਦੇ ਵਿੱਚ ਆ ਜਾਂਦਾ ਵੀ ਨਹੀਂ ਜੀ, ਸਾਡਾ ਬੱਚਾ ਹੁਣ ਸੁਧਰ ਗਿਆ, ਸਾਡਾ ਬੱਚਾ ਠੀਕ ਆ। ਪਹਿਲਾਂ ਆਪਣੀ ਆਪਣੀ ਰਿਸਪੌਂਸਿਬਿਲਟੀ ਲੈਣੀ ਸਿੱਖੋ ਪਹਿਲਾਂ। ਜੇ ਤੁਹਾਡਾ ਬੱਚਾ ਅਗਰ ਗਲਤ ਹੈਗਾ ਤਾਂ ਤੁਸੀਂ ਗਲਤ ਨੂੰ ਕਿਉਂ ਨਹੀਂ ਐਕਸੈਪਟ ਕਰਦੇ? ਜਦ ਸਰਕਾਰ ਸਾਰੀਆਂ ਤੁਹਾਨੂੰ ਸਹੂਲਤਾਂ ਦੇ ਰਹੀ ਆ, ਸਰਕਾਰ ਕਹਿ ਰਹੀ ਆ ਵੀ ਅਸੀਂ ਤੁਹਾਡੇ ਬੱਚੇ ਦਾ ਨਸ਼ਾ ਛੁਡਾਵਾਂਗੇ ਔਰ ਬਿਨਾਂ ਕਿਸੇ ਪੈਸੇ ਤੋਂ ਛੁਡਾਵਾਂਗੇ। ਜਦੋਂ ਅਸੀਂ ਤੁਹਾਡੇ ਨਾਲ ਗੱਲ ਕਰਦੇ ਆ, ਤੁਸੀਂ ਕਹਿੰਦੇ ਨਹੀਂ ਜੀ, ਸਾਡਾ ਬੱਚਾ ਹੁਣ ਸੁਧਰ ਗਿਆ, ਪਰ ਉਹ ਸੁਧਰਿਆ ਹੈ ਨਹੀਂ। ਬਿਨਾਂ ਟ੍ਰੀਟਮੈਂਟ ਤੋਂ ਕਿਸੇ ਦਾ ਬੱਚਾ ਕਿੱਦਾਂ ਸੁਧਰ ਸਕਦਾ? ਮੈਨੂੰ ਇਸ ਗੱਲ ਦਾ ਜਵਾਬ ਦਿਓ। ਜੇ ਕੋਈ ਬੰਦਾ ਬਿਮਾਰ ਠਮਾਰ ਆ, ਜੇ ਉਹ ਡਾਕਟਰ ਕੋਲ ਜਾਊਗਾ ਨਹੀਂ, ਉਹ ਬਿਮਾਰੀ ਵਿਗੜੂਗੀ ਜਾਂ ਸੁਧਰੂਗੀ? ਜਿੰਨਾ ਚਿਰ ਡਾਕਟਰ ਦੇ ਕੋਲ ਅਸੀਂ ਜਾਣਾ ਹੀ ਨਹੀਂ, ਉਹਨੂੰ ਟ੍ਰੀਟਮੈਂਟ ਹੀ ਨਹੀਂ ਮਿਲਣਾ, ਸੁਧਰ ਕਿੱਦਾਂ ਜਾਊਗਾ? ਪਹਿਲਾਂ ਆਪਣੇ ਬੱਚਿਆਂ ਦੀ ਬੈਕ ਸਪੋਰਟ ਕਰਨੀ ਬੰਦ ਕਰੋ, ਠੀਕ ਆ? ਮੈਨੂੰ ਕੱਲੇ ਕੱਲੇ ਦਾ ਪਤਾ, ਕੌਣ ਪੀਣ ਵਾਲਾ, ਕੌਣ ਵੇਚਣ ਵਾਲਾ। ਅਸੀਂ ਆਪਣੇ ਤੌਰ ਦੇ ਉੱਤੇ ਜਿਹੜਾ ਸਾਡੀ ਪੰਚਾਇਤ ਦਾ ਫਰਜ਼ ਬਣਦਾ, ਅਸੀਂ ਆਪਣਾ ਪੂਰਾ ਕਰ ਰਹੇ ਹਾਂ। ਅਗਰ ਤੁਹਾਨੂੰ ਹੱਲੇ ਵੀ ਲੱਗਦਾ ਕਿ 6 ਮਹੀਨੇ ਸਾਡੀ ਪੰਚਾਇਤ ਬਣੀ ਨੂੰ ਹੋਏ, ਤੁਹਾਨੂੰ ਲੱਗਦਾ ਕਿ 100 ਦੇ ਵਿੱਚੋਂ 10% ਵੀ ਪਿੰਡ 'ਚ ਫਰਕ ਪਿਆ, ਤੇ ਤੁਸੀਂ ਮੈਨੂੰ ਦੱਸ ਦਿਓ ਪਿਆ ਕਿ ਨਹੀਂ ਪਿਆ। ਆਪਾਂ 10% ਦੀ ਗੱਲ ਕਰਦੇ, 100 ਚੋਂ, ਮੈਂ 100 ਨਹੀਂ ਕਹਿੰਦਾ, 90 ਨਹੀਂ ਕਹਿੰਦਾ, 100 ਚੋਂ 10% ਕਿਉਂ ਗਿਆਨੀ ਜੀ, ਫਰਕ ਪਿਆ ਕੋਈ ਕਿ ਨਹੀਂ ਪਿਆ?
ਬਿਲਕੁਲ ਪਿਆ ਜੀ, ਬਿਲਕੁਲ।
ਹਾਂਜੀ, ਚਲੋ ਮੈਂ ਕਹਿੰਦਾ 100 ਚੋਂ 20% ਵੀ ਸਾਡੀ ਜਿੱਤ ਹੋ ਗਈ ਆ, ਪਰ ਜਿਹੜਾ 80% ਹੈਗਾ ਉਹ ਆਮ ਪਬਲਿਕ ਦੇ ਹੱਥ ਵੱਸ ਆ। 80% ਜਿਹੜਾ ਸਹਿਯੋਗ ਆ ਉਹ ਆਮ ਪਬਲਿਕ ਦਾ ਵੀ ਚਾਹੀਦਾ। ਜਿਹੜੇ ਸਾਡੇ ਘਰਾਂ ਦੇ ਵਿੱਚ ਹੀ ਬੈਠੇ ਆ, ਪਹਿਲਾਂ ਅਸੀਂ ਉਹਨਾਂ ਨੂੰ ਬਾਹਰ ਕੱਢੀਏ ਵੀ ਚਲੋ ਭਾਈ ਤੁਸੀਂ ਨਹੀਂ ਸੁਧਰਨਾ, ਅਸੀਂ ਤੁਹਾਨੂੰ ਦਾਖਲ ਕਰਵਾਉਂਦੇ ਆ। ਮੁਲਾਜ਼ਮ ਬੈਠੇ ਆ, ਜਦੋਂ ਫੋਨ ਮਾਰੋ ਨਾਲ ਲੈ ਕੇ ਜਾਂਦੇ ਆ, ਉੱਥੇ ਫ੍ਰੀ ਦੇ ਵਿੱਚ ਦਾਖਲ ਕਰਵਾਉਣਾ, 3 ਮਹੀਨੇ 4 ਮਹੀਨੇ ਦਾ ਟ੍ਰੀਟਮੈਂਟ ਹੈਗਾ, ਕਰਨ ਦਿਓ। ਬਹੁਤੇ ਪਰਿਵਾਰ ਐਸੇ ਆ ਜਿਨ੍ਹਾਂ ਨੂੰ ਅਸੀਂ ਕਹਿੰਦੇ ਕਿ ਤੁਸੀਂ ਜਮ੍ਹਾਂ ਕਰਾਓ, ਕਹਿੰਦੇ ਨਹੀਂ ਜੀ ਅਸੀਂ ਨਹੀਂ ਜਮ੍ਹਾਂ ਕਰਾ ਸਕਦੇ। ਤਾਂ ਫਿਰ ਉਹਦੇ ਵਿੱਚ ਪੰਚਾਇਤ ਜਾਂ ਪੁਲਿਸ ਕੀ ਕਰੂਗੀ ਜਾਂ ਸਰਕਾਰ ਕੀ ਕਰੂਗੀ ਜਿਹਨੂੰ ਆਪਾਂ ਬਲੇਮ ਕਰਦੇ ਆ? ਸਾਰਿਆਂ ਨੂੰ ਸਾਰਿਆਂ ਦਾ ਪਤਾ ਆ, ਸਿਰਫ ਜੋ ਸਾਹਿਬ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਸਹਿਯੋਗ ਦੀ ਲੋੜ ਆ। ਤੁਸੀਂ ਨਹੀਂ ਕਿਸੇ ਨੂੰ ਡਾਇਰੈਕਟ ਦੱਸ ਸਕਦੇ, ਅਸੀਂ ਬੈਠੇ ਆ, ਮੈਂ ਜ਼ਿੰਮੇਵਾਰੀ ਲੈਣ ਨੂੰ ਬੈਠਾ। ਮੈਂ ਬਾਈ ਨੇਮ ਇਹਨਾਂ ਨੂੰ ਦੱਸ ਦਿੱਤਾ ਕਿ ਆਹ ਬੰਦੇ ਸਾਡੇ ਪਿੰਡ 'ਚ ਵੇਚਦੇ ਆ ਜੀ। ਔਰ ਇਹਨਾਂ ਨੇ ਪੁੱਛਿਆ ਪੀਂਦੇ ਕਿਹੜੇ, ਆਪਾਂ ਉਹ ਵੀ ਦੱਸ ਦੇਣਾ ਇਹਨਾਂ ਨੂੰ ਵੀ ਆਹ ਬੰਦੇ ਪੀਂਦੇ। ਪਰ ਘਰ ਦੇ ਤਾਂ ਮੰਨਣ ਪਹਿਲਾਂ। ਇਹ ਆ ਜਾਂਦੇ ਆ, ਬੰਦੇ ਨੂੰ ਪੁੱਛਦੇ ਆ, ਹਾਂ ਵੀ ਚੱਲ ਤੇਰਾ ਅਸੀਂ ਇਲਾਜ ਕਰਵਾਉਂਦੇ, ਮੁੜ ਕੇ ਬੀਬੀਆਂ ਆ ਕੇ ਖੜ੍ਹ ਜਾਣਗੀਆਂ ਮੂਹਰੇ ਵੀ ਤੁਸੀਂ ਸਾਡੇ ਮੁੰਡੇ ਨੂੰ ਕਿੱਥੇ ਲੈ ਚੱਲੇ ਬਈ, ਤੇ ਸਾਡਾ ਮੁੰਡਾ ਤਾਂ ਹੁਣ ਠੀਕ ਆ, ਉਹ ਤਾਂ ਛੱਡ ਗਿਆ ਆ। ਪਰ ਉਹ ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ ਤੇ ਬਿਨਾਂ ਟ੍ਰੀਟਮੈਂਟ ਤੋਂ ਕੋਈ ਚੀਜ਼ ਨਹੀਂ ਛੁੱਟਦੀ। ਜਿਹੜੇ ਟ੍ਰੀਟਮੈਂਟ ਲੈ ਕੇ ਆਏ ਆ, ਉਹ ਨਹੀਂ ਛੱਡ ਸਕੇ ਤਾਂ ਬਿਨਾਂ ਟ੍ਰੀਟਮੈਂਟ ਵਾਲੇ ਕਿੱਦਾਂ ਛੱਡੂਗੇ, ਮੈਨੂੰ ਦੱਸੋ ਪਹਿਲਾਂ। ਜਿਨ੍ਹਾਂ ਨੂੰ ਅਸੀਂ ਦਾਖਲ ਕਰਵਾਇਆ, 6-6 ਮਹੀਨੇ ਉੱਥੇ ਰੱਖਿਆ, ਅੱਜ ਉਹੀ ਬੰਦੇ ਦੁਬਾਰਾ ਪੀਂਦੇ ਪਏ ਆ, ਤਾਂ ਬਿਨਾਂ ਟ੍ਰੀਟਮੈਂਟ ਵਾਲਾ ਬੰਦਾ ਕਿੱਦਾਂ ਛੱਡ ਜੂਗਾ? ਸੋ ਇਸ ਕਰਕੇ ਸਾਨੂੰ ਸਾਰਿਆਂ ਨੂੰ, ਜਿੰਨੇ ਵੀ ਆਪਾਂ ਇਕੱਠੇ ਹੋਏ ਆ, ਜੇ ਤਾਂ ਆਪਾਂ ਆਪਣੇ ਮੁੰਡਿਆਂ ਨੂੰ ਬਚਾਉਣਾ ਹੈ, ਫੇਰ ਤਾਂ ਸਾਰਿਆਂ ਨੂੰ ਸਪੋਰਟ ਕਰਨੀ ਪੈਣੀ। ਇਹ ਨਹੀਂ ਹੈਗਾ ਕਿ ਨੌ ਮੈਂਬਰ ਪੰਚਾਇਤ ਆ ਤੇ 10ਵਾਂ ਸਰਪੰਚ ਆ ਵੀ ਇਹਨਾਂ ਦੀ ਜ਼ਿੰਮੇਵਾਰੀ ਆ ਜੀ। ਜ਼ਿੰਮੇਵਾਰੀ ਵੀ ਤਾਂ ਹੀ ਆ ਜੇ ਤੁਸੀਂ ਮੈਨੂੰ ਕੋਈ ਦੱਸੋਗੇ ਤਾਂ, ਜਾਂ ਇਹਨਾਂ ਨੂੰ ਆਪਾਂ ਅੱਗੇ ਦੱਸਾਂਗੇ। ਤੁਸੀਂ ਸਾਨੂੰ ਦੱਸੋ, ਅਸੀਂ ਇਹਨਾਂ ਨੂੰ ਦੱਸੀਏ। ਜੇ ਇਹ ਨਹੀਂ ਸੁਣਨਗੇ ਤੇ ਅਸੀਂ ਇਹਨਾਂ ਦਾ ਵੀ ਬਾਈਕਾਟ ਕਰ ਦੇਣਾ। ਆਪਾਂ ਇਹਨਾਂ ਨੂੰ ਵੀ ਕਹਿ ਦਾਂਗੇ ਮੂੰਹ ਤੇ ਵੀ ਭਾਈ ਤੁਹਾਨੂੰ ਦੱਸਿਆ ਸੀ, ਤੁਸੀਂ ਕੀ ਕੀਤਾ? ਆਪਾਂ ਇਹਨਾਂ ਨੂੰ ਵੀ ਕਹਿ ਦਾਂਗੇ। ਪਰ ਗੱਲ ਇਹ ਹੈ ਕਿ ਪਹਿਲਾਂ ਅਸੀਂ ਤਾਂ ਹੋਈਏ ਮਾੜਾ ਜਿਹਾ ਅੱਗੇ ਨੂੰ, ਫੇਰ ਹੀ ਆਪਾਂ ਇਹਨਾਂ ਨੂੰ ਬਲੇਮ ਕਰਾਂਗੇ।
ਸਾਡੇ ਉੱਪਰ ਵੀ ਦਰਜਾ ਦਰਜਾ ਅਫਸਰ ਬੈਠੇ ਨੇ, ਸਾਡੇ 'ਚ ਲੱਗਦਾ ਨਹੀਂ, ਸਾਡੇ ਉੱਪਰ ਅਫਸਰ ਬੈਠੇ ਨੇ, ਸਾਰੇ ਬੈਠੇ ਨੇ। ਸਟੈਪ ਬਾਈ ਸਟੈਪ ਤੁਸੀਂ ਆਪਣਾ ਕਰੋ। ਬਾਕੀ ਤੁਹਾਡੇ ਵਾਸਤੇ ਅਸੀਂ ਤੁਹਾਨੂੰ ਕਹਿੰਦੇ ਵੀ ਸਾਡਾ ਹੋ ਸਕਦਾ ਸਾਡਾ ਮੁਲਾਜ਼ਮ ਹੀ ਨਾ ਹੋਵੇ, ਪੁਰਾਣੇ ਮੁਲਾਜ਼ਮ ਅੱਜ ਕੱਲ੍ਹ ਥਾਣੇ ਲੱਗੇ ਹੋਏ ਨੇ, ਕਈ ਵਾਰੀ ਹੋ ਵੀ ਜਾਂਦਾ। ਜੇ ਹੁਣ ਇਹ ਹੈ ਵੀ ਜਿਹੜੇ ਨਸ਼ੇ, ਚਿੱਟੇ ਚੁੱਟੇ ਨਸ਼ਾ ਹੈਗਾ ਨਾ, ਪਹਿਲਾਂ ਤਾਂ 6 ਮਹੀਨੇ ਪਤਾ ਨਹੀਂ ਲੱਗਦਾ ਇਹਦਾ। ਜਦੋਂ ਬੱਚਾ ਘਰ ਦੀਆਂ ਚੀਜ਼ਾਂ ਵੇਚਣੀ ਸ਼ੁਰੂ ਕਰਨ ਲੱਗ ਪੈਂਦਾ, ਮਾਂ ਪਿਓ ਦੇ ਹੱਥ ਚੱਕਣ ਲੱਗ ਪੈਂਦਾ, ਫਿਰ ਆਟੋਮੈਟਿਕ ਲੋਕੀ ਦੁਖੀ ਹੁੰਦੇ। ਹਾਂਜੀ, ਇਸ ਕਰਕੇ ਅੱਜ ਕੱਲ੍ਹ ਸਨੈਚਿੰਗ ਵੀ ਇਹਨਾਂ ਕਰਕੇ ਹੋ ਰਹੀ ਹੈ। ਤੁਰੇ ਜਾਂਦੇ ਸਾਡੀ ਧੀ ਭੈਣ ਦੀ ਕੋਈ ਬਾਣੀ ਲਾਹ ਕੇ ਲੈ ਗਿਆ, ਕੋਈ ਚੈਨੀ ਲਾਹ ਕੇ ਲੈ ਗਿਆ, ਇਹੀ ਸਾਰੇ ਇਹਨਾਂ ਦਾ ਹੀ ਹੈਗਾ। ਹੁਣ ਕਾਫੀ ਅੱਗੇ ਨੂੰ ਸੁਧਾਰ ਕਾਫੀ ਹੋਇਆ ਹੋਇਆ, ਪਰ ਅਸੀਂ ਕਹਿੰਦੇ ਰਲ ਮਿਲ ਕੇ ਜੇ ਤੁਹਾਡਾ ਪਿੰਡ ਜ਼ਿਆਦਾ ਬਦਨਾਮ ਹੈਗਾ ਇਸ ਨਸ਼ੇ ਕਰਕੇ, ਰਜਵਾੜੇ ਦਾ ਨਾਂ ਇੱਕ ਨੰਬਰ ਤੇ ਹੈ, ਇੱਕ ਜਾਂ ਦੂਜੇ ਨੰਬਰ ਤੇ ਜ਼ਿਲ੍ਹੇ 'ਚੋਂ। ਕਹਿਣ ਦਾ ਮਤਲਬ ਜੇ ਆਪਾਂ ਨੂੰ ਮੌਕਾ ਮਿਲਿਆ ਸੁਧਾਰੀਏ ਤਾਂ ਰਲ ਮਿਲ ਕੇ।
ਜੇ ਆਪਾਂ ਇਹੀ ਸੋਚਦੇ ਪਏ ਆ ਕਿ ਸਾਡਾ ਬੱਚਾ ਠੀਕ ਆ, ਦੂਸਰੇ ਦਾ ਲੱਗਾ ਆ, ਪਰ ਇਹ ਫਿਰ ਤੁਹਾਡਾ ਭੁਲੇਖਾ, ਫਿਰ ਉਹ ਤੁਹਾਡਾ ਭੁਲੇਖਾ ਆ ਵੀ ਜੇ ਦੂਸਰੇ ਦਾ ਹੈਗਾ ਤੇ ਸਾਡਾ ਕੋਈ ਗੱਲ ਨਹੀਂ, ਸਾਡਾ ਤਾਂ ਠੀਕ ਆ। ਪਰ ਉਹ ਠੀਕ ਦਾ ਤੇ ਸਹੀ ਦਾ ਉਹ ਬਾਅਦ ਵਿੱਚ ਪਤਾ ਲੱਗਦਾ। ਅਸੀਂ ਜਿਹੜਾ ਦੂਸਰਾ ਆ, ਅਸੀਂ ਉਹਨੂੰ ਵੀ ਫੜਨਾ। ਅਸੀਂ ਭਾਜੀ ਜਿਹੜਾ ਨਾਲ ਦਾ ਆ ਨਾ, ਅਸੀਂ ਉਹਨੂੰ ਵੀ ਰੋਕਣਾ ਆ, ਠੀਕ ਆ ਨਾ? ਅਸੀਂ ਸਾਰੇ ਪਿੰਡ ਦੀ ਜ਼ਿੰਮੇਵਾਰੀ ਲੈਂਦੇ, ਤੁਸੀਂ ਸਿਰਫ ਆਪਣੇ ਆਂਢ ਗੁਆਂਢ ਦੀ ਜ਼ਿੰਮੇਵਾਰੀ ਲੈ ਲਓ ਵੀ ਭਾਈ ਸਾਡੇ ਪਿੰਡ ਵਿਹੜੇ ਮਹੱਲੇ ਦੇ ਵਿੱਚ ਆਹ ਕੁਝ ਹੋ ਰਿਹਾ, ਸਰਪੰਚ ਸਾਹਿਬ ਇਹਨੂੰ ਰੋਕੋ ਜੀ। ਅਸੀਂ ਨਹੀਂ ਰੋਕਾਂਗੇ, ਔਰ ਮੁੜ ਕੇ ਇਦਾਂ ਮੀਟਿੰਗ ਫੇਰ ਹੋਣੀ, ਤੁਸੀਂ ਸ਼ਰੇਆਮ ਖੜੇ ਹੋ ਕੇ ਕਹਿ ਦਿਓ ਵੀ ਮਹਾਰਾਜ ਅਸੀਂ ਤਾਂ ਦੱਸਿਆ ਸੀ, ਪਰ ਸਾਡੀ ਗੱਲ ਤੇ ਕੋਈ ਕਾਰਵਾਈ ਨਹੀਂ ਹੋਈ। ਪਰ ਦੱਸੋ ਤਾਂ ਸਹੀ। 90% ਤਾਂ ਮੈਨੂੰ ਪਤਾ ਹੀ ਆ, ਕਿਉਂਕਿ ਮੇਰੀ ਕਿਹੜਾ ਜ਼ਿਆਦਾ ਉਮਰ ਆ, ਮੈਨੂੰ ਪਤਾ ਕਿਹੜਾ ਕੀ ਕਰਦਾ।
ਪਤਾ ਆ, ਭੇਜੋ ਮੇਰੇ ਮੁੰਡੇ ਨੂੰ, ਭੇਜੋ ਮੇਰੇ ਮੁੰਡੇ ਨੂੰ, ਮੈਂ ਭੇਜਦਾ ਉਹਨੂੰ।
ਠੀਕ ਆ।
ਆਓ ਜਿੱਥੇ ਨਹੀਂ, ਉਹ
ਇਹ ਚ ਮੇਰੀ ਗੱਲ ਸੁਣੋ, ਇਹ 'ਚ ਘਬਰਾਉਣ ਦੀ ਕੋਈ ਲੋੜ ਨਹੀਂ, ਡਰਨ ਦੀ ਕੋਈ ਲੋੜ ਨਹੀਂ। ਆਪਾਂ ਰਲ ਮਿਲ ਕੇ ਕਿਸੇ ਦੀ ਜਾਨ ਬਚਾ ਸਕੀਏ। ਕੋਈ ਪਹਿਲੀ ਗੱਲ ਆਪਾਂ ਸਾਡੇ ਚਾਹੀਦੀ ਇਨਸਾਨੀਅਤ।
ਬਿਲਕੁਲ।
ਠੀਕ ਹੈ ਨਾ? ਕੋਈ ਗੱਲ ਨਹੀਂ, ਕਿਸੇ ਦਾ ਬੱਚਾ ਮੇਰਾ ਵੀ ਗਲਤ ਹੋ ਸਕਦਾ, ਜ਼ਰੂਰੀ ਨਹੀਂ ਵੀ ਅਸੀਂ
ਉਹ ਸਾਡੀ ਹੱਕ ਦੀ ਗੱਲ ਦੱਸਦਾ ਤੁਹਾਨੂੰ। ਠੀਕ ਆ, ਮੁੰਡੇ ਮੇਰੇ ਕੋਲ ਪੈਸੇ ਲੈ ਕੇ ਤੇ ਬਿਮਾਰ ਮੂੰਹ ਲਿਆ ਸੀ, ਉਹ ਅਫਸਰ ਆਏ ਮੇਰੇ।
ਤੁਸੀਂ ਇਹ ਵੀ ਸਾਨੂੰ ਅਨਾਉਂਸ ਕਰਵਾਤਾ ਸੀ।
ਜੀ।
ਹਾਂਜੀ, ਵੀ ਪਿੰਡ ਦੇ ਵਿੱਚ ਇਹ ਉੱਥੇ ਗੁਰਦੁਆਰਾ ਸਾਹਿਬ ਜਾ ਕੇ ਤੁਸੀਂ ਅਨਾਉਂਸ ਕਰ ਦਿਓ, ਹਾਂਜੀ, ਵੀ ਅਗਰ ਕੋਈ ਨਸ਼ਾ ਛੱਡਣਾ ਚਾਹੇ ਤਾਂ ਉਹ ਨਾ ਲਿਖਾ ਸਕਦਾ।
ਜੀ।
ਅਗਰ ਜੇ ਕੋਈ ਵੇਚਦਾ ਜਾਂ ਪੀਂਦਾ ਪਕੜਿਆ ਗਿਆ ਨਾ, ਤਾਂ ਪੰਚਾਇਤ ਜਿਹੜੀ ਆ ਉਹਦਾ ਪਿੱਛਾ ਨਹੀਂ ਕਰੇਗੀ। ਤੇ ਮੇਰੇ ਕੋਲੇ ਅਨਾਉਂਸ ਕਰਵਾਇਆ ਸੀ ਤੁਸੀਂ। ਹਾਂਜੀ, ਤਾਂ ਉਹਦਾ ਅਨਾਉਂਸ ਕਰ ਦਿੱਤਾ ਸੀ ਵੀ ਅਗਰ ਕੋਈ ਪਕੜਿਆ ਜਾਂਦਾ ਨਾ ਨਸ਼ਾ ਵੇਚਦਾ ਵੀ, ਹਾਂਜੀ, ਤਾਂ ਉਹਦੇ ਪਿੱਛੇ ਪੰਚਾਇਤ ਨਹੀਂ ਜਾਏਗੀ। ਤੁਸੀਂ ਆਪਣੇ ਵੇਚ ਦੇ ਉੱਪਰ ਫਿਰ ਜਿੱਦਾਂ ਮਰਜ਼ੀ ਨਿਬੜਿਓ, ਨਾ ਨਿਬੜਿਓ। ਪਰ ਇਸ ਪੰਚਾਇਤ ਵੱਲੋਂ ਸਾਰਿਆਂ ਨੂੰ ਬੇਨਤੀ ਆ ਕਿ ਆਪਣੇ ਆਪ ਦੇ ਬੱਚਿਆਂ ਨੂੰ ਸੁਧਾਰੋ ਔਰ ਜਿਹੜੇ ਜਿਹੜੇ ਜਿੱਥੇ ਜਿੱਥੇ ਤੱਕ ਆਵਾਜ਼ ਜਾਂਦੀ ਆ, ਅਗਰ ਉਹ ਵੀ ਬੱਚੇ ਜਿਹੜੇ ਵੇਚਣ ਵਾਲੇ ਵੀ ਆ, ਮੁਲਾਜ਼ਮ ਕੋਈ ਵੀ ਆ, ਹਾਂਜੀ, ਲੇਕਿਨ ਉਹ ਵੀ ਸੁਧਰ ਜਾਣ ਤਾਂ ਕਿ ਅਸੀਂ ਮਤਲਬ ਕਿ ਇਸ ਨੌਬਤ ਦੇ ਵਿੱਚੋਂ ਨਿਕਲ ਸਕੀਏ।
ਇੱਕ ਜੇ ਕੋਈ ਪਿੰਡ ਦਾ ਨਹੀਂ, ਪਿੰਡੋਂ ਬਾਹਰ ਵੀ ਤੁਹਾਡੇ ਪਿੰਡ 'ਚ ਕੋਈ ਕਿਸੇ ਨੂੰ ਨਸ਼ੇ ਦੀ ਲਤ ਲਾਉਣ ਆਉਂਦਾ ਜਾਂ ਕਿਤੇ ਬਹਿ ਕੇ ਪੀਂਦਾ ਪਿੰਡ ਦੇ ਮੋੜ ਤੇ ਜਾਂ ਪਿੰਡ ਦੇ ਖੇਤਾਂ 'ਚ ਜਾਂ ਸਿਵਿਆਂ 'ਚ ਕਿਸੇ ਨੂੰ, ਉਹ ਵੀ ਸਾਨੂੰ ਦੱਸੋ। ਸਿਗਰਟ।